ਤੁਸੀਂ ਦੇਖ ਰਹੇ ਹੋ Sehaj News ਚੈਨਲ। ਨਵੀਆਂ ਅਤੇ ਤਾਜ਼ਾ ਖਬਰਾਂ ਲਈ ਸਬਸਕ੍ਰਾਈਬ ਕਰੋ, ਲਾਈਵ ਕਵਰੇਜ ਲਈ ਸੰਪਰਕ ਕਰੋ।
ਸਰਕਾਰ ਵੱਲੋਂ ਸੂਬੇ ਅੰਦਰ ਕੀਤੇ ਗਏ ਵਿਕਾਸ ਕੰਮਾਂ ਸੰਬੰਧੀ ਜਾਣਕਾਰੀ ਦਿੱਤੀ। ਉੱਥੇ ਉਹਨਾਂ ਵਾਰਡ ਵਾਸੀਆਂ ਨੂੰ ਵਿਸ਼ਵਾਸ ਦਿਵਾਇਆ ਕਿ ਜਿੱਤ ਤੋਂ ਬਾਅਦ ਉਹ ਵਾਰਡ ਅੰਦਰ ਰਹਿੰਦੇ ਵਿਕਾਸ ਦੇ ਕੰਮਾਂ ਨੂੰ ਪਹਿਲ ਦੇ ਆਧਾਰ ਤੇ ਹੱਲ ਕਰਨਗੇ। ਉਧਰ ਆਪ ਉਮੀਦਵਾਰ ਅੰਜੂ ਅਟਵਾਲ ਵੱਲੋਂ ਕੀਤੇ ਜਾ ਰਹੇ ਚੋਣ ਪ੍ਰਚਾਰ ਦੌਰਾਨ ਵਾਰਡ ਵਾਸੀਆਂ 'ਚ ਵੀ ਕਾਫੀ ਉਤਸ਼ਾਹ ਦੇਖਣ ਨੂੰ ਮਿਲਿਆ। ਉਹਨਾਂ ਕਿਹਾ ਕਿ ਉਹ ਆਪਣਾ ਇੱਕ ਇੱਕ ਵੋਟ ਅੰਜੂ ਅਟਵਾਲ ਨੂੰ ਹੀ ਪਾਉਣਗੇ।
ਅਟਵਾਲ, ਕੈਂਡੀਡੇਟ ਆਮ ਆਦਮੀ ਪਾਰਟੀ, ਵਾਰਡ ਨੰਬਰ 7 ਤੋਂ। ਅੱਜ ਅਸੀਂ ਆਪਣੇ ਵਾਰਡ ਵਿੱਚ ਡੋਰ ਟੂ ਡੋਰ ਕੀਤਾ ਤੇ ਮੇਰੇ ਵਾਰਡ ਵਾਸੀਆਂ ਨੇ ਮੇਰਾ ਬਹੁਤ ਹੀ ਸਵਾਗਤ ਕੀਤਾ ਤੇ ਮੈਂ ਆਪਣੇ ਵਾਰਡ ਵਾਸੀਆਂ ਨੂੰ ਅਪੀਲ ਕਰਦੀ ਹਾਂ ਕਿ ਮੈਨੂੰ ਵੱਧ ਤੋਂ ਵੱਧ ਵੋਟਾਂ ਨਾਲ ਕਾਮਯਾਬ ਕਰੋ, ਤਾਂ ਜੋ ਮੈਂ ਜਿਹੜੇ ਇਹਨਾਂ ਦੇ ਅਧੂਰੇ ਕੰਮ ਆ ਉਹ ਪੂਰੇ ਕਰਵਾ ਸਕਾਂ।
ਮੈਂ 7 ਨੰਬਰ ਵਾਰਡ ਦੀ ਕੁਲਵਿੰਦਰ ਕੌਰ। ਅੰਜੂ ਅਟਵਾਲ ਸਾਡੇ ਐਮਸੀ ਵੋਟਾਂ ਵਾਸਤੇ ਖੜੇ ਆ। ਅਸੀਂ ਵੱਧ ਤੋਂ ਵੱਧ ਵੋਟਾਂ ਪਾ ਕੇ ਇਹਨਾਂ ਨੂੰ ਜਿਤਾਵਾਂਗੇ ਤੇ ਕਾਮਯਾਬ ਕਰਾਂਗੇ।
ਅੱਜ ਅਸੀਂ ਵਾਰਡ ਨੰਬਰ 7 ਵਿੱਚ ਅੰਜੂ ਅਟਵਾਲ ਦੇ ਹੱਕ ਵਿੱਚ ਡੋਰ ਟੂ ਡੋਰ ਕਰਨ ਆਏ ਆ ਤੇ ਸਾਨੂੰ ਬਹੁਤ ਵਧੀਆ ਹੁੰਗਾਰਾ ਮਿਲਿਆ ਵਾਰਡ ਵਾਸੀਆਂ ਵੱਲੋਂ। ਤੇ ਅੰਜੂ ਅਟਵਾਲ ਵਿਸ਼ਵਾਸ ਦਵਾ ਰਹੇ ਆ ਮੈਡਮ ਕਿ ਅਸੀਂ ਜੋ ਵੀ ਕੰਮ ਰਹਿੰਦੇ ਆ ਅਧੂਰੇ, ਉਹ ਜ਼ਰੂਰ ਪੂਰੇ ਹੋਊਗੇ। ਪਾਣੀ ਦੀ ਸਪਲਾਈ ਸੀ ਜੋ ਸੀਵਰੇਜ, ਉਹ ਹੱਲ ਹੋ ਗਈ ਆ ਤੇ ਇਸ ਤੋਂ ਵਾਰਡ ਵਾਸੀ ਬਹੁਤ ਜ਼ਿਆਦਾ ਖੁਸ਼ ਹੋ ਗਏ ਆ।